ਵਾਹਿਗੁਰੂ।
ਇਸ ਵੇਲੇ ਜੀ ਅਸੀਂ ਰਮਦਾਸ ਦੇ ਨੇੜੇ ਪਹੁੰਚ ਗਏ ਹਾਂ ਜੀ। ਅਜੇ ਉਹ ਜਗ੍ਹਾ ਆਉਣੀ ਹੈ ਜਿੱਥੇ ਹੜ੍ਹਾਂ ਦਾ ਬਹੁਤ ਜ਼ਿਆਦਾ ਜ਼ੋਰ ਆ। ਕਹਿੰਦੇ ਆ ਕਿ ਇੱਥੇ ਥੋੜ੍ਹਾ ਘੱਟ ਹੈ, ਪਰ ਘੱਟ ਵਾਲੀ ਕੋਈ ਗੱਲ ਨਹੀਂ ਆ। ਬਾਕੀ ਇਹ ਹੈ ਕਿ ਦੁਆ ਕਰਿਆ ਕਰੋ, ਵਾਹਿਗੁਰੂ ਕਿਰਪਾ ਕਰੇ, ਸੁੱਖ ਸ਼ਾਂਤੀ ਬਣੀ ਰਹੇ ਜੀ। ਚੱਲਦੇ ਹਾਂ ਕਿ ਅਸੀਂ ਘੋਨੇਵਾਲ ਤੋਂ ਚੱਲੇ ਹਾਂ ਤੇ ਲਗਭਗ 3, 3.25 ਕਿਲੋਮੀਟਰ ਚੱਲ ਕੇ ਆਏ ਹਾਂ। ਇਸੇ ਤਰ੍ਹਾਂ ਜਾਮ ਲੱਗਾ ਵਾ ਆਉਣ ਜਾਣ ਵਾਲਿਆਂ ਦਾ, ਸੇਵਾ ਵਾਲਿਆਂ ਦਾ ਕੋਈ ਲੇਖਾ ਹੀ ਨਹੀਂ ਹੈ ਇੱਥੇ। ਆਹ ਲੰਬਾ ਜਾਮ ਤੁਸੀਂ ਵੇਖ ਰਹੇ ਹੋ ਲੱਗਾ, ਤੇ ਇੱਧਰ ਅਸੀਂ ਵੀ ਥੋੜ੍ਹਾ ਜਿਹਾ ਜਾਮ ਟੁੱਟਾ ਸਾਡੇ ਵਾਲੀ ਸਾਈਡ ਤੋਂ, ਤੇ ਫਿਰ ਅਸੀਂ ਆਹ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ, ਕਿਉਂਕਿ ਸਦਕੇ ਜਾਈਏ ਇਹਨਾਂ ਵੀਰਾਂ ਦੇ, ਜਿਹੜੇ ਵੀਰ ਵਰ੍ਹਦੇ ਮੀਂਹ ਦੀ ਪਰਵਾਹ ਨਹੀਂ ਕਰਦੇ। ਤੇ ਵੇਖੋ ਕਿਸ ਤਰ੍ਹਾਂ ਜਿਹੜੇ ਕਾਰ 'ਚ ਜਾਂਦੇ, ਉਹਨਾਂ ਕਾਰ ਦੀ ਡਿੱਗੀ 'ਚ ਕੁਛ ਨਾ ਕੁਛ ਲੱਦਿਆ ਹੁੰਦਾ ਵਾ। ਇਹ ਟਰੈਕਟਰ ਟਰਾਲੀਆਂ ਭਰੇ ਆ ਬਾਬੇ ਦੀ ਕਿਰਪਾ ਦੇ ਨਾਲ।
ਇਹ ਵੀ ਡਟੀ ਹੋਈ ਆ, ਆਰਮੀ ਵੀ ਆਪਣਾ ਕੰਮ ਕਰ ਰਹੀ ਆ ਜੀ।
ਇਸ ਵੇਲੇ ਖੜ੍ਹੇ ਹਾਂ ਜੀ ਪਿੰਡ ਘੋਨੇਵਾਲ, ਨੇੜੇ ਰਮਦਾਸ। ਇਹ ਉਹ ਪਾੜ ਆ ਜਿਹੜਾ ਰਾਵੀ ਦੇ ਵਿੱਚੋਂ ਪਿਆ ਹੈ ਤੇ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਇਸ ਪਿੰਡ ਦਾ ਹੋਇਆ ਹੈ। ਦੂਰ ਦੂਰ ਤੱਕ ਤੁਸੀਂ ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ, ਚਾਰ ਚੁਫੇਰੇ ਪਾਣੀ ਹੀ ਪਾਣੀ ਹੈ। ਤੇ ਇੱਧਰ ਦੂਸਰੇ ਪਾਸੇ ਵੇਖੀਏ ਤੇ ਸੇਵਾ ਕਰਨ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ ਹੈ। ਹਰ ਇੱਕ ਤਰ੍ਹਾਂ ਦੀ ਇੱਥੇ ਸੇਵਾ ਪੁੱਜਦੀ ਕੀਤੀ ਜਾ ਰਹੀ ਹੈ।
ਡੇਰਾਬੱਸੀ ਤੋਂ ਆਏ ਹਾਂ ਜੀ। ਡੇਰਾਬੱਸੀ ਮੁਸਲਿਮ ਵੈਲਫੇਅਰ ਸੁਸਾਇਟੀ ਹੈ ਸਾਡੀ। ਡੇਰਾਬੱਸੀ ਮੁਸਲਿਮ ਵੈਲਫੇਅਰ ਸੁਸਾਇਟੀ ਹੈ ਸਾਡੀ, ਡੇਰਾਬੱਸੀ ਤੋਂ। ਜਿਹੜਾ ਇਹ ਹੜ੍ਹ ਦੇ ਹਾਲਾਤ ਬਣੇ ਹੋਏ ਹੈ, ਉਸ ਨੂੰ ਦੇਖਦੇ ਹੋਏ ਸਾਡੀ ਸੰਸਥਾ ਨੇ ਡਿਸਾਈਡ ਕੀਤਾ ਸੀਗਾ ਕਿ ਆਪਾਂ ਇੱਥੇ ਆ ਕੇ ਰਾਸ਼ਨ ਦਾ ਲੰਗਰ ਜਿਹੜਾ ਹੈ ਉਹ ਦੇਣਗੇ ਇੱਥੇ ਆ ਕੇ ਜੀ ਸਾਰੇ।
ਤੇ ਤੁਸੀਂ ਇੱਥੇ ਕੀ ਕੀ ਲੈ ਕੇ ਪਹੁੰਚੇ ਹੋ, ਕਿਹੋ ਜਿਹੀ ਤੁਸੀਂ ਸਮੱਗਰੀ ਲੈ ਕੇ ਪਹੁੰਚੇ ਹੋ, ਇਹਦੇ ਬਾਰੇ ਵੀ ਜਾਣਕਾਰੀ ਦਿਓ ਤੇ ਹੋਰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਦੇ ਬਾਰੇ ਵੀ।
ਸਮਾਜ ਨੂੰ ਕੀ
ਸਾਡੇ ਕੋਲ ਜਿਹੜਾ ਹੈਗਾ ਉਹ ਰਾਸ਼ਨ ਦਾ ਸਮਾਨ ਹੈਗਾ ਜੀ ਸਾਰਾ, ਆਟਾ, ਦਾਲ, ਚਾਵਲ, ਤੇਲ ਹੈਗਾ ਜੀ ਸਾਡੇ ਕੋਲ। ਬੱਚਿਆਂ ਵਾਸਤੇ ਆਪਾਂ ਚਿਪਸ, ਕੁਰਕੁਰੇ, ਨਮਕੀਨ, ਬਿਸਕਿਟ ਲੈ ਕੇ ਆਏ ਹਾਂ। ਨਾਲ ਦੇ ਨਾਲ ਆਪਾਂ ਦਵਾਈਆਂ ਦਾ ਵੀ ਇੰਤਜ਼ਾਮ ਕਰਕੇ ਲੈ ਕੇ ਆਏ ਹਾਂ। ਜਿਹੜੀ ਰੋਜ਼ਮਰਰਾ ਦੀ ਦਵਾਈਆਂ ਹੈਗੀਆਂ ਉਹ ਵੀ ਆਪਾਂ ਲੈ ਕੇ ਆਏ ਹਾਂ। ਤੇ ਜਿਹੜੀ ਰਹੀ ਗੱਲ, ਤੁਸੀਂ ਕਹਿੰਦੇ ਹੋ ਕਿ ਬਈ ਕੀ ਅਪੀਲ ਕਰਨਾ ਚਾਹੁੰਦੇ, ਆਪਾਂ ਅਪੀਲ ਇਹੀ ਕਰਦੇ ਹਾਂ ਕਿ ਇਹ ਜਿਹੜਾ ਡੇਰਾ ਬਾਬਾ ਨਾਨਕ ਵਾਲਾ ਏਰੀਆ ਹੈਗਾ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਹੈ ਹੜ੍ਹ ਤੋਂ। ਤੇ ਆਪਾਂ ਸਾਰੀਆਂ ਜਿਤਨੀ ਵੀ ਸੰਸਥਾਵਾਂ ਇੱਥੇ ਕੰਮ ਕਰ ਰਹੀਆਂ ਪੰਜਾਬ ਦੇ ਵਿੱਚ ਤੇ ਆਸ-ਪਾਸ ਦੇ ਇਲਾਕੇ ਵਿੱਚ, ਆਪਾਂ ਸਾਰਿਆਂ ਤੋਂ ਅਪੀਲ ਕਰਦੇ ਹਾਂ ਕਿ ਵੀ ਇੱਥੇ ਆ ਕੇ ਜਿੰਨਾ ਕੁਝ ਹੋ ਸਕਦਾ ਹੈ ਉਹ ਕਰਨ ਆ ਕੇ।
ਠੀਕ ਹੈ ਜੀ।
ਬਹੁਤ ਬਹੁਤ।